ਮੇਰਾ ਨਾਮ ਪਵਨ ਗੱਖੜ ਜੀ। ਅਸੀਂ 31 ਤਰੀਕ ਨੂੰ ਮਾਤਾ ਤੇ ਗਏ ਸੀ ਨਵੇਂ ਸਾਲ ਵਾਸਤੇ। ਅਸੀਂ ਉੱਥੇ ਗਏ ਸੀ। ਉਸ ਤੋਂ ਪਿੱਛੇ ਅਸੀਂ ਘਰ ਦੇ ਮੰਮੀ ਕਰਕੇ 4 ਵਜੇ, 4:30 ਵਜੇ ਬੇਟੇ ਦਾ ਫੋਨ ਆਇਆ ਵੀ ਆਪਣੇ ਘਰੇ ਚੋਰੀ ਹੋ ਗਈ ਹੈ। ਮੈਂ ਕਿਹਾ ਜੀ ਕੀ ਚੋਰੀ ਹੋ ਗਿਆ? ਮੈਂ ਉਹਨੂੰ ਪੁੱਛਿਆ। ਬਾਅਦ 'ਚ ਜਦੋਂ ਅਸੀਂ ਇੱਧਰ ਆ ਕੇ ਦੇਖਿਆ ਨੇ, ਮੰਮੀ ਆਣੇ ਆ ਕੇ ਦੇਖਿਆ, ਬੇਟੇ ਨੇ ਦੇਖਿਆ, ਸਾਡਾ ਨਾਂ ਸੋਨਾ ਹੈਗਾ ਸੀਗਾ, 1,35,000 ਰੁਪਇਆ ਉੱਥੇ ਪਿਆ ਸੀ ਜੀ, ਉੱਥੋਂ ਚੋਰੀ ਹੋ ਗਿਆ ਜੀ।
ਸੋਨਾ ਕਿੰਨਾ ਚੜਿਆ ਸੀਗਾ?
4 ਤੋਲੇ ਦਾ ਹੋ ਸਕਦਾ, 4 ਤੋਲੇ ਥੋੜਾ ਬੜਾ ਛੋਟਾ ਘੱਟ ਸੈੱਟ ਹੋ ਸਕਦਾ, 3.5 ਤੋਂ 4 ਦੇ ਅੰਦਰ, ਪਰ 2 ਤੋਲੇ ਦਾ ਕਿੱਟੀ ਸੈੱਟ ਸੀਗਾ ਜੀ ਨਾਲ, ਉਹ ਥੋੜਾ ਜਿਹਾ ਉੱਤੇ ਹੋ ਸਕਦਾ, 2 ਤੋਲੇ ਤੋਂ ਥੋੜਾ ਘੱਟ ਵੀ ਹੋ ਸਕਦਾ। ਨਹੀਂ, ਉਹ ਵੱਧ ਹੀ ਆ ਜੀ, 2 ਤੋਲੇ ਦਾ ਕਿੱਟੀ ਸੈੱਟ ਆ, ਥੋੜਾ ਵੱਧ ਹੀ ਆ ਜੀ।
ਇਹ ਪਤਾ ਲੱਗਿਆ ਵੀ ਕਿਸ ਤਰ੍ਹਾਂ ਮਤਲਬ ਕਿ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ?
ਇਹ ਜੀ ਪਰਲੇ ਪਾਸਿਓਂ ਆਪਣੇ ਕੋਠੇ ਤੇ ਆਏ ਨੇ, ਉਧਰ ਹੀ ਚੜ੍ਹ ਕੇ ਇੱਧਰ ਆਣ ਕੇ ਥੱਲੇ ਉਹਨਾਂ ਨੇ ਇਕੱਲਾ ਇਸੇ ਕਮਰੇ 'ਚ ਆ ਕੇ ਕੀਤਾ ਹੈ। ਹੋਰ ਮਤਲਬ ਉੱਧਰ ਸਾਡੇ ਕੋਠੀ ਅੰਦਰ ਆਉਣ ਦਾ ਕੋਈ ਸਿਸਟਮ ਹੈ ਹੀ ਨਹੀਂਗਾ ਜੀ।
ਕੋਈ ਸ਼ੱਕ ਹੈ ਵੀ ਭੇਤੀ ਬੰਦਾ ਵੀ ਹੋ ਸਕਦਾ?
ਹੋ ਸਕਦਾ ਜੀ।
ਕੋਈ ਸ਼ਿਕਾਇਤ ਦਰਜ ਕਰਾਈ?
ਚੌਂਕੀ ਬਾਰਡਰ ਸ਼ਿਕਾਇਤ ਕਰ ਦਿੱਤੀ। ਸਾਡੇ ਸਰ ਸੁਖਚੈਨ ਸਾਹਿਬ ਨੇ ਸਾਨੂੰ ਜ਼ਰੂਰ ਲੈ ਕੇ ਦੇਣਗੇ ਜੀ, ਸਾਨੂੰ ਪੂਰਾ ਭਰੋਸਾ ਉਹਨਾਂ ਤੇ।